ਤੇ ਇੱਕ ਆ ਦੇਖੋ, ਇਹ ਕੇਕੜੇ ਫੜਦੇ ਨੇ। ਦੇਖੋ, ਇਹਨਾਂ ਨੇ ਪੱਥਰ ਢਾਇਆ, ਵਿੱਚੋਂ ਕੇਕੜਾ ਨਿਕਲਿਆ। ਆ ਕੇਕੜਾ ਸਾਨੂੰ ਵੇਖ ਕੇ ਵੀ ਡਰ ਲੱਗਦਾ, ਲੇਕਿਨ ਆ ਦੋ ਈਜ਼ੀਲੀ ਈਜ਼ੀਲੀ ਫੜ ਲੈਂਦੇ ਨੇ ਬਿਲਕੁਲ। ਇਹ ਵੱਢਦਾ ਵੀ ਕਹਿੰਦੇ ਨੇ ਕਾਫੀ ਜ਼ੋਰ ਨਾਲ। अच्छा, ये कितनी जोर से काट सकता है?
बहुत जबरदस्त काटता है।
अच्छा।
अंकल।
और ये ए, मार्केट में इसका रेट क्या है? कितने रुपए किलो है? आपको पता होगा आपको तो।
सात सौ रुपये किलो।
ये सात सौ रुपये किलो। ਲੋ ਬਾਈ, ਬੱਕਰੇ ਜਿੰਨਾ ਰੇਟ ਹੈ ਬਾਈ ਦਾ ਤੇ। ਤੇ ਆ ਵੇਖੋ, ਇਹਨੇ ਢਾਇਆ ਸੀ ਤੇ ਦੋ ਨਿਕਲੇ ਵਿੱਚੋਂ। ਇਹਨਾਂ ਦੇ ਹੱਥ ਵੇਖੋ।
देखिए कितना।
ਇਹ ਇਹ ਵੇਖੋ, ਫਿਰ ਵੜ ਗਿਆ ਕਿਤੇ। ਸਾਨੂੰ ਵੇਖ ਕੇ ਡਰ ਲੱਗਦਾ।
बहुत काट सकता है।
ਤੇਜ਼ ਵੇਖੋ ਕਿੰਨਾ ਚੱਲਦਾ ਹੈ। ਆ ਦੇਖੋ, ਉਹ ਵੇਖੋ, ਵਿਖਾਉਂਦੇ ਮੁੰਡਾ ਕਿਵੇਂ ਕੱਟਦਾ। ਹਾਂ ਦੋਸਤ, ਇਸ ਤਰ੍ਹਾਂ ਕੱਟਦਾ। ਆ ਦੇਖੋ। ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਆਏ ਆਪਣੇ ਪਿੰਡ ਦੀ ਨਹਿਰ ਤੇ, ਪਿੰਡ ਫਰਲ ਦੀ ਨਹਿਰ ਤੇ। ਤੇ ਇੱਥੇ ਆ ਕੁਝ ਮੁੰਡੇ ਲੱਗੇ ਹੋਏ ਸੀ ਮੱਛੀਆਂ ਫੜਨ ਵਾਸਤੇ। ਤੇ ਮੈਂ ਇਹਨਾਂ ਨੂੰ ਪੁੱਛਿਆ, ਮੈਂ ਕਿਹਾ ਵੀ ਮੱਛੀ ਕਿਹੜੇ ਤਰੀਕੇ ਨਾਲ ਫੜਦੇ ਹੋ? ਮੈਂ ਤੇ ਚਲੋ ਮੱਛੀਆਂ ਨੂੰ ਫੜਦੇ ਲੱਗੇ, ਲੇਕਿਨ ਇਹਨਾਂ ਦੀ ਟ੍ਰਿਕ ਵੀ ਅਲੱਗ ਤਰੀਕੇ ਦੀ ਸੀ। ਇਹਨਾਂ ਨੇ ਕੋਲਾ ਰੱਖਿਆ ਹੋਇਆ, ਕੋਲੇ ਦੇ ਉੱਤੇ ਕੱਪੜਾ ਬੰਨਿਆ ਹੋਇਆ ਤੇ ਕੱਪੜੇ ਦੇ ਵਿੱਚ ਕੁਝ ਆਟਾ ਟਾਈਪ ਦੀ ਚੀਜ਼ ਪਾਉਂਦੇ ਨੇ। ਤੇ ਇੱਕ ਆ ਦੇਖੋ, ਇਹ ਕੇਕੜੇ ਫੜਦੇ ਨੇ। ਦੇਖੋ, ਇਹਨਾਂ ਨੇ ਪੱਥਰ ਢਾਇਆ, ਵਿੱਚੋਂ ਕੇਕੜਾ ਨਿਕਲਿਆ। ਆ ਕੇਕੜਾ ਸਾਨੂੰ ਵੇਖ ਕੇ ਵੀ ਡਰ ਲੱਗਦਾ, ਲੇਕਿਨ ਆ ਦੋ ਈਜ਼ੀਲੀ ਈਜ਼ੀਲੀ ਫੜ ਲੈਂਦੇ ਨੇ ਬਿਲਕੁਲ। ਇਹ ਵੱਢਦਾ ਵੀ ਕਹਿੰਦੇ ਨੇ ਕਾਫੀ ਜ਼ੋਰ ਨਾਲ। अच्छा, ये कितनी जोर से काट सकता है?
बहुत जबरदस्त काटता है।
अच्छा।
अंकल।
और ये ए, मार्केट में इसका रेट क्या है? कितने रुपए किलो है? आपको पता होगा आपको तो।
सात सौ रुपये किलो।
ये सात सौ रुपये किलो। ਲੋ ਬਾਈ, ਬੱਕਰੇ ਜਿੰਨਾ ਰੇਟ ਹੈ ਬਾਈ ਦਾ ਤੇ। ਤੇ ਆ ਵੇਖੋ, ਇਹਨੇ ਢਾਇਆ ਸੀ ਤੇ ਦੋ ਨਿਕਲੇ ਵਿੱਚੋਂ। ਇਹਨਾਂ ਦੇ ਹੱਥ ਵੇਖੋ।
देखिए कितना।
ਇਹ ਇਹ ਵੇਖੋ, ਫਿਰ ਵੜ ਗਿਆ ਕਿਤੇ। ਸਾਨੂੰ ਵੇਖ ਕੇ ਡਰ ਲੱਗਦਾ।
बहुत काट सकता है।
ਤੇਜ਼ ਵੇਖੋ ਕਿੰਨਾ ਚੱਲਦਾ ਹੈ। ਆ ਦੇਖੋ, ਉਹ ਵੇਖੋ, ਵਿਖਾਉਂਦੇ ਮੁੰਡਾ ਕਿਵੇਂ ਕੱਟਦਾ। ਹਾਂ ਦੋਸਤ, ਇਸ ਤਰ੍ਹਾਂ ਕੱਟਦਾ। ਆ ਦੇਖੋ, ਕਹਿੰਦੇ ਨੇ ਜਿੰਨਾ ਵੱਡਾ ਕੇਕੜਾ ਹੋਏਗਾ, ਓਨੀ ਹੀ ਜ਼ਿਆਦਾ ਜ਼ੋਰ ਦੀ ਵੱਢੇਗਾ ਇਹ। ਤੇ ਇਹਨੇ ਢਾਇਆ ਵੀ ਦੋ ਆ ਗਏ ਨੇ। ਆ ਦੇਖੋ।
देखो।
ਆਹ ਇਹ ਇਹ ਦੇਖੋ, ਤੇਜ਼ ਕਿੰਨਾ ਚੱਲਦਾ ਆ। ਮੈਂ ਇੱਕ ਦਿਨ ਮੱਛੀਆਂ ਫੜਨ ਨਾਲ ਗੱਲ ਹੁੰਦੀ, ਕਹਿੰਦਾ ਇਹ ਮੱਛੀਆਂ ਨਹੀਂ ਫੜਨ ਦਿੰਦੇ, ਉਦੋਂ ਬੜਾ ਤੰਗ ਕਰਦੇ ਆ। ਤੇ ਇੱਕ ਇਹਨਾਂ ਦੀ ਮੱਛੀ ਫੜਨ ਦੀ ਤੁਹਾਨੂੰ ਟ੍ਰਿਕ ਦੱਸਾਂਗਾ। ਇਹ ਕੇਕੜੇ ਵੇਖੋ, ਇਹਨੇ ਫੜੇ ਨੇ ਮੁੰਡੇ ਨੇ ਕੇਕੜੇ। ਵੇਖੀ ਭਰਾਵਾ, ਉੱਤੇ ਨਾ ਸੱਟ ਦੀਂ। ਇਹ ਖਾ ਲੈਂਦੇ ਨੇ, ਸਾਨੂੰ ਤੇ ਵੇਖਣ 'ਚ ਅਜੀਬ ਜਿਹਾ ਲੱਗਦਾ। ਵੇਖ, ਇਹਦੀ ਬਾਈਟ ਫੋਰਸ ਬੜੀ ਤਕੜੀ ਹੁੰਦੀ ਹੈ। ਤੇ ਹੁਣ ਇਹਦੀ ਅਗਲੀ ਕਾਰਵਾਈ ਕੀ ਕਰੋਗੇ? ਲੋ ਬਈ, ਉਹਨੇ ਉਹਦੇ ਉਹ ਤੋੜ ਛੱਡੇ ਨੇ ਖੰਭ ਜੇ ਜਿਹੜੇ ਜਿਹਨਾਂ ਨਾਲ ਚੱਕ ਵੜਦਾ, ਤੇ ਉਹ ਵੀ ਇਹਨੇ ਸੰਭਾਲ ਲੈਣੇ। ਇਹ ਸਾਰੇ ਬਣ ਜਾਂਦੇ ਨੇ ਬਾਈ? सारे का सारा बनता है ये? इसमें कुछ वेस्ट नहीं होता?
सारा सारा नहीं बनता है, इसका खोपड़ी उजड़ता है।
अच्छा, इसका खोपड़ी उतरता है।
हाँ, ये वाला पूरा ये सब सब बे- फेंक देते हैं।
ओके। इसमें बनाने के लायक चीज कौन कौन सा होता है?
ये सब वही सब हल्दी, लहसुन।
नहीं नहीं, ये इसमें ये जो तुमने फेंक रही हो, ये खाने वाला है या वेस्ट है ये?
ये सब फेंकने वाला है।
अच्छा, और खाने वाला कौन सा है इसका ये?
खाने वाला इसको पहले इसको जाएंगे सिझा, पानी में उबाल के इसको पूरा उछाड़ेंगे।
अच्छा, साफ करेगा।
हाँ, ये सब साफ करेंगे पूरा।
ओके।
ये देखो, खाने वाला है।
अच्छा, ये नीचे से ये सारा यूज वाला है।
हाँ।
वाह।
क्या बात है! तेरे को काटा भी है कभी ये?
हाँ।
कितना जोर से काटा है?
काटा है, देखो।
तेरे को भी काटा है?
हम्म।
ओहो, देखो भाई, जख्म दिखाई।
छोटा काटा है, ये काटेगा पूरा अंगुली लेके चले जाएगा।
अच्छा।
ये जो काट लेगा तो पूरा अंगुली उतार देगा।
अच्छा, जितना बड़ा होगा उतना ही ज्यादा जोर से काटेगा।
हाँ, ये तो छोटा काटा है।
ਤੁਹਾਨੂੰ ਹੋਰ ਵੀ ਦਿਖਾਵਾਂਗੇ, ਫੜਨ ਦੇ ਨੇ ਮੁੰਡੇ। ਮੱਛੀ ਵੀ ਵਿਖਾਵਾਂਗੇ ਤੁਹਾਨੂੰ, ਮੱਛੀ ਕਿਹੜੀ ਤਰੀਕੇ ਦੀ ਫੜੀ ਹੋਈ ਹੈ, ਕਿਹੜੇ ਤਰੀਕੇ ਨਾਲ ਫੜਦੇ ਆ। दोस्त, मछली दिखाओगे आपके, आपने किस तरह की मछली पकड़ी हुई है?
हाँ, मछली देखो ना, दिखा रहे हैं।
ਲਿਆ।
ਬਿਲਕੁਲ ਨੀਡਰ ਬੰਦੇ ਹੁੰਦੇ ਨੇ, ਇਹਨਾਂ ਨੂੰ ਕੋਈ ਡਰ ਨਹੀਂ ਲੱਗਦਾ, ਨਾ ਕੋਈ ਸੱਪ ਦਾ ਡਰ। ਸੱਪ ਤੇ ਆ ਗਿਆ, ਸੱਪ ਹੀ ਚੱਬ ਦੇਣਾ ਇਹਨਾਂ ਤੇ। ਹਰ ਚੀਜ਼ ਇਹਨਾਂ ਵਾਸਤੇ ਡਾਈਟ ਹੈ ਤੇ ਇਹ ਗੱਲ ਹੈ ਵੀ ਆ। ਦੇਖੋ, ਉਹ ਮੱਛੀ ਗਈ ਇੱਕ। ਆਹ ਮੁੰਡਾ ਲੈ ਕੇ ਆਇਆ ਕੋਲਾ ਕੱਢ ਕੇ ਇੱਕ, ਤੇ ਕੋਲੇ 'ਚ ਵੇਖਦੇ ਆ।
ਇਹਦੇ ਨਾਲ ਮੱਛੀਆਂ ਫੜਦੇ ਹੋ?
ਹਾਂ, ਇਹ ਮੱਛੀਆਂ ਫੜਨ ਦੀ ਟ੍ਰਿਕ ਹੈ ਇਹਨਾਂ ਦੀ।
ਇਹ ਅਲੱਗ ਹੀ ਟ੍ਰਿਕ ਹੈ ਨਾ।
ਅਲੱਗ ਜਿਹੀ ਟ੍ਰਿਕ ਆ ਜਮੀਆਂ। ਦੇਖੋ ਇਹਨਾਂ ਨੂੰ ਕਿਵੇਂ ਮੱਛੀ ਫੜਦੇ ਨੇ। ਇੱਕ ਕੋਲੇ ਇਹਨਾਂ ਦੇ ਵਿੱਚ ਆਟਾ ਪਾ ਕੇ ਨਾ ਇਹ ਸਾਈਡ ਤੇ ਰੱਖ ਛੱਡਦੇ ਨੇ, ਉਹਦੇ ਵਿੱਚ ਬੱਚੇ ਬਣੇ। ਵੱਡੀਆਂ ਮੱਛੀਆਂ ਤੇ ਨਹੀਂ ਹੁੰਦੀਆਂ, ਉਹਨੇ ਛੋਟੀ ਹੁੰਦੀ ਹੋਣਗੇ।
ਇਹਦੇ ਵਿੱਚ ਆਟਾ ਪਾਇਆ ਹੈ?
ਹੂੰ।
ਦੱਸਿਓ ਮਾੜਾ ਜਿਹਾ ਕਿਵੇਂ ਕੀ ਕੁਛ ਕੀਤਾ।
ਉਹ ਮੱਛੀ ਵੇਖੋ, ਬੱਚਾ ਵੇਖ।
ਮੱਛੀ ਆ ਗਈ ਇਹਦੇ ਵਿੱਚ।
हाँ, ये मच्छी है।
ਇਹ ਤਾਂ ਬੱਚਾ ਹੈ, ਬੱਚੇ ਨੇ।
ਬੱਚੇ ਆਏ ਨੇ, ਬੱਚੇ ਆ। ਫਿਰ ਉਹਦੇ ਚ ਹੋਰ ਕਿੰਨਾ ये इतनी बड़ा होता है?
ये इतना ही बड़ा होवे करता है। इससे ज्यादा बड़ा नहीं हो सकता है।
इसको किस तरह से बनाते हो तुम?
यही तेल में फ्राई करके।
देखना, दिखाना।
अच्छा अच्छा, ठीक ठीक।
इसमें बस ये बच्चे आते हैं ना?
हाँ, ये इतना ही बड़ा होवे करता है।
इसमें डालते क्या हो?
वही तेल फ्राई करते हैं, उसके बाद
नहीं नहीं नहीं, इसमें डालते क्या हो भी, मान लो जो पकड़ते हो?
इसमें आटा।
आटा है?
हाँ।
ऊपर से ये बंद कर देते हो कपड़े के साथ?
ऊपर से बंद कर देते हैं आटा डाल के।
इसका साइज इतने बड़ा रहेगा या बड़ा होगा ये?
ਬੋਲ ਪੰਜਾਬੀ ਚ ਬੋਲ।
नहीं, इतना ही बड़ा रहेगा ये।
अच्छा।
ਵੀ ਐਵੇਂ ਬਣਾਉਂਦੇ ਨੇ।
हाँ, ये छोटी जात की है।
अच्छा, ये छोटी, ये साइज इतनी होता है।
हाँ।
ਵੇਖ ਕਿੰਨਾ ਸਾਫ਼ ਮੱਛੀ ਹੈ। ਨਹਿਰ ਦੀ ਮੱਛੀ ਕਹਿੰਦੇ ਨੇ ਵੀ ਸਭ ਤੋਂ ਸਾਫ਼ ਹੁੰਦੀ ਹੈ, ਕਿਉਂਕਿ ਗੰਦਗੀ ਚ ਨਹੀਂ ਪਲੀ ਹੁੰਦੀ ਹੈ, ਜੋ ਹੁੰਦੀ ਕਰਦੀ ਆਪਣੇ ਅ, ਛੱਪੜਾਂ ਛੁੱਪੜਾਂ ਵਾਲੀ ਤੇ ਉਹ ਦੂਜੇ ਤਰ੍ਹਾਂ ਬਿਲਕੁਲ ਸਾਫ਼।
ਦਿਖਾਈ ਆ ਉਹ ਕਿਵੇਂ, ਮੰਨ ਲਓ ਕੱਪੜਾ ਵਗੈਰਾ ਕਿਵੇਂ ਲਾਉਂਦੇ ਹੋ, ਦੁਬਾਰਾ ਲਾ ਕੇ ਦਿਖਾਈ।
कपड़ा कोई भी लगा सकता है।
ਆ ਬੱਚਾ ਤੇ ਫਿਰ ਫੋਕਸ ਕਰੋ। ਕਹਿੰਦੇ ਨੇ ਮੈਨੂੰ ਸਾਨੂੰ ਇਸੇ ਬੱਚਾ ਫੜਦੇ ਨੇ, ਕਹਿੰਦੇ ਇਹਦਾ ਸਾਈਜ਼ ਏਡਾ ਹੁੰਦਾ, ਇਹ ਸਪੀਸੀਜ਼ ਐਡੀ ਹੈ ਵੀ ਐਡੀ ਹੀ ਰਹੇਗੀ ਆ। ਤੇ ਕਿੰਨਾ ਸਾਫ਼ ਪੀਸ ਲੈ ਬਈ ਤੇਰੀ।
ਆ ਵੇਖੋ, ਦੁਬਾਰਾ ਕੱਪੜਾ ਲਾਉਣ ਦਿਆ। ਵਿਖਾਈ ਵੀਰ, ਕਿਵੇਂ ਲਾਇਆ ਈ?
ਆ ਇਹਨੇ ਦੁਬਾਰਾ ਕੱਪੜਾ ਫਿਰ ਬੰਨਤਾ।
ਆ ਵੀ ਲਾਉਣ ਲੱਗਾ।
हाँ।
ਇਹ ਵੀ।
इसमें कपड़ा फिर धो के बांधेंगे तब आएगा।
ਅੱਛਾ, ਧੋ ਕੇ ਦੁਬਾਰਾ ਬੰਨ੍ਹਦੇ ਆ।
हम्म।
ਇਹਦੇ ਵਿੱਚ ਆਟਾ ਪਾਓਗੇ? ਇਹ ਉੱਤੋਂ ਥੋੜਾ ਸੁਰਾਖ ਛੱਡਿਆ ਨਾ ਵੀ ਮੱਛੀ ਇਹਦੇ ਵਿੱਚ ਆ ਜੇ।
हम्म।
ਆਹ ਵੇਖੋ ਦੋਸਤੋ, ਕਿੰਨੀ ਘੈਂਟ ਟ੍ਰਿਕ ਏ ਮੱਛੀ ਫੜਨ ਦੀ।
ਈਜੀ, ਇੱਕ ਮਿੰਟ 'ਚ ਆ ਜਾਂਦੀਆਂ ਨੇ।
ਕਿੰਨੇ ਟਾਈਮ ਚ ਆ ਜਾਂਦੀ ਮੱਛੀ?
वही छः सात मिनट के अंदर।
ਅੱਛਾ,
ਕੋਲਾ ਭਰ ਜਾਂਦਾ ਪੂਰਾ ਨਾ, ਪਰ ਉਹਦਾ ਬੱਚਾ ਹੀ ਏ ਛੋਟਾ।
ਉਹ ਬੀ ਹੋਈ ਨਾ।
ਹਾਂ, ਬੀ ਵਾਸਤੇ ਹੁੰਦੀ ਏ ਮੱਛੀ। ਥੱਲੇ ਬੰਨਤਾ, ਬਿਲਕੁਲ ਟਾਈਟ ਕਰਤਾ। ਇਹਦੇ ਵਿੱਚ ਆਟਾ ਪਾਓਗੇ?
ਇੱਕ ਚੀਜ਼ ਤੁਹਾਨੂੰ ਹੋਰ ਦੱਸਣਾ ਵਾ, ਇਹਨਾਂ ਮੱਛੀਆਂ ਤੋਂ ਅਲੱਗ ਤਰੀਕੇ ਤੁਹਾਨੂੰ ਚੀਜ਼ ਦੱਸਣਾ। ਆਹ ਸਾਹਮਣੇ ਪੱਥਰ ਪਿਆ, ਤੁਸੀਂ ਵੇਖਣ ਹੀ ਦਿਓਗੇ। ਆਹ ਸਾਹਮਣੇ ਸਾਡੇ ਉਹ ਪੁਲ ਬਣਿਆ ਨਵਾਂ, ਉਹ ਪੁਲ ਬਣਿਆ। ਪਹਿਲਾਂ ਪੁਰਾਣਾ ਪੁਲ ਸੀਗਾ ਅੰਗਰੇਜ਼ਾਂ ਦੇ ਟਾਈਮ ਨਾਲ, ਉਹਨਾਂ ਨੂੰ ਘੋ- ਉਹਨੂੰ ਘੋੜਾ ਪੁਲੀ ਵਾਲਾ ਪੁਲ ਕਹੀਦਾ ਸੀ। ਆਹ ਨਵਾਂ ਬਣਾਇਆ ਹੁਣ, ਇਹ ਵੀ ਖੈਰ ਬਹੁਤ ਮਜ਼ਬੂਤ ਬਣਾਇਆ, ਸਰੀਆ ਸੁਰੀਆ ਬਹੁਤ ਚੰਗਾ ਤੰਗਾ ਤਗੜਾ ਬਣਾਇਆ ਸਿਸਟਮ ਕਰਕੇ। ਪਰ ਆਹ ਵੇਖੋ ਰਾ, ਆਹ ਜਿਹੜਾ ਪਿਆ ਹੋਇਆ, ਇਹਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਲੋਹਾ ਨਹੀਂ ਸੀ ਯੂਜ਼ ਕੀਤਾ ਉਹਨਾਂ ਨੇ, ਕੋਈ ਕੁਛ ਨਹੀਂ ਸੀ, ਚੂਨੇ ਨਾਲ ਹੀ ਬਣਿਆ ਹੋਇਆ ਸੀ। ਆ ਐਡੇ ਐਡੇ ਵੱਡੇ ਪਿੱਲਰ ਸਨ ਤੇ ਜੇਸੀਬੀ ਨੇ ਬੜੀ ਮੁਸ਼ਕਲ ਨਾਲ ਪੱਟੇ ਨੇ, ਬੜੀ ਮੁਸ਼ਕਲ ਨਾਲ। ਆਹ ਵਾਲੇ ਬਹੁਤ ਮੁਸ਼ਕਲ ਨਾਲ ਪੱਟੇ ਆ, ਬਹੁਤ ਮੁਸ਼ਕਲ ਨਾਲ। ਤੇ ਉਹ ਮੁੰਡਾ ਦੁਬਾਰਾ ਫਿਰ ਲਾਉਣ ਲੱਗਾ ਕੋਲਾ। ਦੇਖੋ ਟ੍ਰਿਕ ਦੇਖੋ ਮੁੰਡੇ ਦੀ, ਆਟਾ ਉੱਤੇ ਪਾਤਾ ਉਹਨੇ ਤੇ ਲਾਤੀ ਉਹਨੇ।
ਉੱਤੇ ਲਾਇਆ ਆਟਾ ਨਾ,
ਹੂੰ।
ਵਿੱਚ ਧਰਤੀ ਹੈ ਨਾ ਉਹ ਕੋਲੀ।
हम्म। अच्छा, जब तक ये मछली आएगी तब तक kekra पकड़ लेते हो, हैं?
हाँ,
अभी kekra किधर देखोगे?
ਕੇਕੜਾ ਤੁਹਾਨੂੰ ਕਿਵੇਂ ਪਤਾ ਲੱਗਦਾ ਵੀ ਇੱਥੇ ਵੇ ਕੇਕੜਾ?
kekra ये सब देखेंगे।
ਪੱਥਰਾਂ ਦੇ ਥੱਲੇ ਆ।
पत्थर हटा के पता लगेगा।
पत्थर पत्थर
वैसे नहीं केकड़े का पता था यहाँ पर, यहाँ पर होगा।
ऐसा ही देख लेते हैं, मतलब कोनो पत्थर उठा लेते हैं, उसमें है।
अच्छा,
ਕਿੰਨੇ ਕੇਕੜੇ ਫੜੇ ਨੇ, ਵਿਖਾਇਓ।
दिखाएगा एक मिनट आना, तुम में से कोई एक जना आ जाओ, आ जाओ।
देखा, देख।
वो कुंडी वाली मच्छी क्यों नहीं पकड़ते? आपके पास ये कुंडी भी है। ਵਾਹ ਭਰਾ ਮੇਰੇ, ਇਹ ਤੇ ਅੱਠ ਨੌ ਸੌ ਰੁਪਏ ਦਾ ਸਮਾਨ ਇਕੱਠਾ ਕਰ ਵੀ ਬੈਠੇ ਨੇ। ਵਾਹ ਬਈ ਵਾਹ, ਕੀ ਬਾਤ ਹੈ ਬਈ।
बहुत महंगा बिकता है।
ਹਾਂ। ਇੱਕ ਸੀ ਫੂਡ ਹੁੰਦਾ ਹੈ, ਇੱਕ ਨਹਿਰ ਫੂਡ ਹੁੰਦਾ ਹੈ, ਨਹਿਰ ਫੂਡ ਹੈ। ਦੁਬਾਰਾ ਫਿਰ ਵੇਖਾਂਗੇ, ਮੁੰਡਾ ਪੱਥਰ ਢਾਲ ਲੱਗਿਆ। ਆ ਜਾ। ਦੇਖਣਾ, ਜ਼ਿਆਦੇ ਭਾਰੇ ਨੂੰ ਹੱਥ ਪਾ ਬੈਠੇ ਹੋ।
ये नशा है ना।
नहीं यार, ये ज़्यादा गड़ा हुआ है, और कोई देख लो।
तुम लोग कहीं हट गए।
हाँ, ये वाला।
ये देख लो ना, ये देखो।
ये वाला, ये ये वाला, ये।
हम्म।
हम्म।
हटते हैं।
ये लो है ना।
नहीं देखिए।
आज काम पर नहीं गए तुम लोग?
नहीं अंकल।
क्यों, छुट्टी मार दी आज?
हाँ।
हम्म।
भी आज फिश खाएंगे।
कल से जाएंगे।
ਉਹ ਲਾ ਨਿਕਲ ਆਇਆ ਇੱਕ ਹੋਰ ਕੇਕੜਾ।
है बच्चा, ये बच्चा है।
ਵਿਖਾਈ ਇੱਕ ਮਿੰਟ ਰੁਕ ਜਾ, ਉੱਤੇ ਕਰੂ, ਉੱਤੇ ਬਿਲਕੁਲ।
ਮਰੋੜ ਦੇ
ਉੱਤੇ ਕਰੀ, ਉੱਤੇ ਇੱਕ ਮਿੰਟ, ਹਜੇ ਨਾ ਤੁਹਾਡੀ ਉੱਤੇ ਕਰੀ, ਇੰਜ ਇੰਜ ਕਰ।
ओह, बच्चा है।
तुम ज्यादा इसका नाखून।
बड़ा है वो।
ਸਿੱਧਾ ਕਰ, ਸਿੱਧਾ।
एक और ਫੜ ਲਿਆ ਉਹਨੇ।
ਇੱਕ ਹੋਰ ਫੜ ਲਿਆ ਬਈ ਉਹਨੇ।
ले ले, पकड़, तुम ले ले। हम्म। अभी पक्के नहीं देख कने हो।
ਉੱਤੇ ਕਰੀ ਬਿਲਕੁਲ ਉੱਤੇ, ਇੰਜ ਇੰਜ ਸਿੱਧਾ ਕਰਕੇ।
लटकाना इसको, लटकाना।
ਹੂੰ। ਇੱਧਰ ਇੱਧਰ ਮੂੰਹ ਕਰੀ, ਇੱਧਰ ਇੰਜ।
वाह।
ਦੂਜੇ ਪਾਸੇ ਮੂੰਹ ਕਰ, ਇਹਦਾ ਥੱਲੇ ਵਾਲਾ ਹਿੱਸਾ ਦਿਸਣ ਦਿਆ।
वो दिखा, इसकी ना ढोलकी सी जो होती है, <laughs> ये काटता है ना।
ਨਹੀਂ ਨਹੀਂ, ਦੂਜੇ ਪਾਸੇ, ਸਾਡੇ ਵਾਲੇ ਪਾਸੇ।
दूसरी साइड से घुमा के इसको कह रहा हूँ, घुमा के।
ऐसे?
नहीं नहीं, दूसरी तरफ से। हाँ, ऐसे, इस तरह से, कुछ इस तरह से देख।
ਇੰਜ ਲਟਕ।
ये सामने इसकी आंखें है ना।
ਹੂੰ।
ओ।
ਚੱਲ ਕੋਈ ਨਹੀਂ।
मर्डर कर दिया, चल।
ਐਵੇਂ ਐਵੇਂ ਲਟਕਾਈ, ਐਵੇਂ ਵੇਖ, ਇੰਜ ਐ ਸਾਈਡ ਤੇ।
ठीक है।
ਇੱਕ ਮਿੰਟ ਰੁਕ ਜਾ, ਇੱਧਰ ਕਰੀ।
ਮੂੰਹ ਤੇ ਚਿਮਟਦਾ।
ਬਸ ਇੱਕ।
ਉਹ ਦੇਖ ਰਾਮ।
आराम से।
ਹਾਂ, ਬਸ ਬਸ, ਝੱਟ ਹੀ ਫੜੀ ਹੁੰਦੇ ਨੇ ਨਾ ਇਹ।
ਫਟਾਫਟ।
ਪੱਥਰਾਂ ਦੇ ਥੱਲਿਓਂ ਕੇਕੜੇ।
ਨਾ ਇੱਥੇ ਹੁਣ ਇਹਨਾਂ ਨਹੀਂ ਫੜਨੇ ਨੇ, ਫੜਨੇ ਨੇ ਹੋਰ ਤੇ ਕੋਈ ਛੱਡਦਾ ਇਹਨਾਂ ਨੂੰ। ਮੱਛੀ ਮੁੱਛੀ ਦਾ ਚੱਲ।
ਉਹ ਇੱਕ ਹੋਰ ਫੜ ਲਿਆ ਇਹਨਾਂ।
ਬੱਚੇ ਨੇ।
ਵੇਖੀ।
इधर से इकट्ठे करके उधर बेच दिया करो।
हाँ?
बेच दिया करो अपने भट्टे पे जाके।
खाने तो मिलता है ना अंकल, तो बेचेंगे क्या?
<laughs> ये तो बहुत है यार, ये तो बहुत मिल रहे हैं आप लोगों को।
तीन जन है।
नहीं, पर आ भी तो बहुत रहे हैं, है भी बहुत, आज जहीं उठाते वहीं से निकल आता है।
जाते जाते हम लोगों के शाम हो जाएगा।
ये वाला कबाड़ है, कबाड़ तो।
धीरे धीरे तुम लोग सब खत्म कर दोगे इसको ना।
नहीं, पहली बार आए हैं।
अच्छा, नहीं, ये तो रोज ही पकड़ रहे होते हैं, कुछ ना कुछ तो होता ही रहता है।
हाँ तो।
ये वाला कबाड़ है। चला ही।
नहीं, ज्यादा है।
ਇਹ ਭਾਰਾ ਥੋੜਾ, ਹੌਲਾ ਚੱਕ ਲਓ ਨਾ।
छोटे वाला ला के देखो।
ये तो बड़ा है, पता नहीं। और कबाड़ भी नहीं करो की बनी।
लोग जो सामने वो भी केकड़े पकड़ रहे हैं।
मैं वो मच्छी पकड़ रहा हूँ।
वो जो छोटी वाली।
हम्म।
ले।
हाँ।
ਲੱਭ ਗਿਆ ਇੱਕ ਹੋਰ।
बड़े वाला छोटा है।
ਬੱਚਾ।
ਇਹ ਵੀ ਬੱਚਾ ਹੀ ਹੈ ਨਾ।
ਉਹ ਉੱਤੇ ਰੱਖ ਕੇ ਬਣਾ ਕੇ।
ਦਿਖਾਈ। ਹਾਂ,
ਆ ਵੱਡਾ ਕੇਕੜਾ।
ਦਿਖਾਈ ਉੱਤੇ ਕਰਕੇ, ਐਵੇਂ ਉੱਤੇ ਕਰਕੇ ਵਿਖਾਈ। ਰੁਕ ਜਾ ਜਨਾ ਤੋੜੀ।
ਉੱਪਰ ਸਿੱਧਾ ਉੱਪਰ ਉੱਪਰ ਕਰਨਾ, ਉੱਪਰ ਕਰਨਾ ਸਿੱਧਾ ਇੱਕ ਵਾਰ ਤੋੜਨਾ
एक
ਐਵੇਂ ਕਰ।
ਪੜੇਗਾ।
एक टांग छोड़ देंगे तो मेरा काट लेगा,
काटेगा, हाँ हाँ, सही है, सही है।
ਅੱਛਾ।
इसको तोड़ना पड़ेगा।
हाँ, हाँ। ये दोनों ऐसे दिखा दे एक बार, ये देख, ब्लेड है ना इसके आगे।
हाँ।
हम्म हम्म
ਹਾਂ,
सही है। नहीं, मैं कर ला, मैं एक मिनट, ठीक है।
ਉਹ ਮੱਛੀਆਂ ਲਿਆਈ ਹੋਵੇ
हम्म।
ਦੁਬਾਰਾ ਫਿਰ ਫੜ ਕੇ। ਆ ਗਈਆਂ ਨਾ ਮੱਛੀਆਂ?
हम्म खा ले ले बोले ना।